ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਿਨਾਂ ਦੱਸੇ ਬੇਬੇ ਨੂੰ ਘਰੋਂ ਬੇਬੇ ਲਈ ਇੱਕ ਅਜਿਹੀ ਚੀਜ਼ ਲੈ ਕੇ ਚੱਲੇ ਆ ਜਿਹੜੀ ਬੇਬੇ ਨੂੰ ਇੰਨੀ ਜ਼ਿਆਦਾ ਪਸੰਦ ਆਊਗੀ, ਤੁਹਾਨੂੰ ਸਾਰਿਆਂ ਨੂੰ ਖੁਦ ਹੀ ਪਤਾ ਲੱਗ ਜੂ। ਦੁਨੀਆ ਦੀ ਕੋਈ ਵੀ ਚੀਜ਼ ਇਹਦੇ ਮੂਹਰੇ ਫਿੱਕੀ ਹੈ ਜੋ ਆਪਣੇ ਕੋਲੇ ਅੱਜ, ਤੇ ਸਾਰਾ ਕੁਝ ਇਸ ਮੂਹਰੇ ਫਿੱਕਾ। ਦੁਨੀਆ ਦਾ ਸਭ ਤੋਂ ਅਨਮੋਲ ਤੋਹਫਾ ਜਿਹੜਾ ਆਪਾਂ ਬੇਬੇ ਲਈ ਲੈ ਕੇ ਜਾ ਰਹੇ ਹਾਂ, ਤੇ ਬੇਬੇ ਨੂੰ ਪਸੰਦ ਵੀ ਲਾਜ਼ਮੀ ਆਊਗਾ ਇਹ। ਤੁਸੀਂ ਸਾਰੇ ਜਦੋਂ ਤੁਹਾਨੂੰ ਪਤਾ ਵੀ ਲੱਗੂਗਾ ਵੀ ਇਹ, ਜਦੋਂ ਆਪਾਂ ਗਾਹਾਂ ਇਹਨੂੰ ਓਪਨ ਕਰਾਂਗੇ, ਤੁਸੀਂ ਦੇਖੋਗੇ, ਤੁਹਾਨੂੰ ਪਤਾ ਲੱਗੂ ਵੀ ਕੀ ਚੀਜ਼ ਆ। ਤੁਸੀਂ ਆਪ ਵੀ ਸਾਰੇ, ਤੁਹਾਨੂੰ ਅੱਜ ਤੱਕ ਇਹ ਚੀਜ਼ ਬਾਰੇ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਵੀ। ਇਹ ਕੋਈ ਮੇਰੀ ਜ਼ਿੰਦਗੀ ਦਾ ਇੰਨਾ ਅਨਮੋਲ ਚੀਜ਼ ਆ ਤੇ ਜਿਹੜੀ ਚੀਜ਼ ਦੀ ਕੋਈ ਕੀਮਤ ਨਹੀਂ ਲਿਆਈ ਲਗਾਈ ਜਾ ਸਕਦੀ, ਉਹ ਆ ਮੇਰੇ ਹੁਣ ਇਸ ਟਾਈਮ ਹੱਥਾਂ ਦੇ ਵਿੱਚ ਹੈ। ਤੇ ਬੇਬੇ ਨੂੰ ਬੇਬੇ ਨੂੰ ਬਿਨਾਂ ਦੱਸੇ ਆਪਾਂ ਇਹ ਹੁਣ ਉਹ ਕਰਨਾ। ਚਲੋ ਗਿਫਟ ਤਾਂ ਬੇਬੇ ਨੂੰ ਆਪਾਂ ਜ਼ਿੰਦਗੀ 'ਚ ਹੋਰ ਵੀ ਬਥੇਰੇ ਦਿੱਤੇ ਆ, ਪਰ ਜਿਹੜੇ ਇਹ ਗਿਫਟ ਦੇਣ ਲੱਗੇ ਆਂਗੇ, ਇਹ ਬੇਬੇ ਨੂੰ ਦੇਖ ਕੇ, ਇਹਨੂੰ ਦੇਖ ਕੇ ਬੇਬੇ ਦੇਖੋ ਕਿੰਨਾ ਖੁਸ਼ ਹੋਊਗੀ ਵੀ ਅੱਜ ਮੈਨੂੰ ਮੇਰੇ ਪੁੱਤ ਨੇ ਦੁਨੀਆ ਦਾ ਸਭ ਤੋਂ ਅਨਮੋਲ ਤੋਹਫਾ ਲਿਆ ਕੇ ਦਿੱਤਾ। ਤੇ ਚੱਲਦੇ ਆਂ ਬੇਬੇ ਕੋਲੇ, ਕਰਾਉਣੇ ਆ ਓਪਨਿੰਗ। ਫੜ ਤਾਂ ਲਿਆ ਆਪਾਂ ਤੋਹਫਾ ਤੇ ਹੁਣ ਬੇਬੇ ਨੂੰ ਜਾ ਕੇ ਦਿਖਾਉਣੇ ਆ। ਚੱਲ ਤੋਹਫਾ ਲੈ ਕੇ ਆਏ ਪਾਪਾ ਅੱਜ ਤੇਰੇ ਵਾਸਤੇ, ਤੇਰੇ ਤੇ ਮੰਮੀ ਵਾਸਤੇ, ਜਿਹੜਾ ਸਰੀ ਹੋਊਗਾ ਵੀ ਜਿਹਦੇ ਤੁਸੀਂ ਐਂ ਕਹੋਗੇ ਹਾਂ ਠੀਕ ਆ, ਜਿਹੜਾ ਐਂ ਲੱਗੂਗਾ ਵੀ ਤੁਹਾਨੂੰ ਦਿਲ ਨੂੰ ਛੂਹੂਗਾ, ਦਿਲ ਨੂੰ ਛੂਹਣ ਵਾਲਾ ਤੋਹਫਾ ਲੈ ਕੇ ਦਿੱਤਾ।
ਚਲੋ ਸ਼ੁਕਰ ਹੈ ਮਾਲਕ।
ਬੇਬੇ ਬਾਪੂ ਨੇ ਕਰ ਲਈ ਓਪਨਿੰਗ ਫੋਟੋ ਤਾਂ ਮੰਮੀ।
ਦੇਖੀ ਕਾਹ ਲੱਗਦਾ ਵੀ ਬੋਲੂਗਾ, ਇੱਕ ਬੋਲਦਾ ਨਹੀਂ, ਇਹ ਗੱਲ ਬੰਦਾ ਜਾ ਕੇ।
ਹਾਂ, ਤੇ ਆਹ ਤੋਹਫਾ ਲੈ ਕੇ ਦਿੱਤਾ ਅੱਜ ਬੀਬੀ ਨੂੰ। ਕਿਉਂ ਆ, ਪਸੰਦ ਆ ਗਿਆ ਤੈਨੂੰ?
ਹੂੰ।
ਇਹਨਾਂ ਹਰ ਨੂੰ ਇੱਧਰਲੇ ਕਮਰੇ ਚ ਲਵਾ ਦੂੰ।
ਠੀਕ ਆ। ਇਹ ਬਾਈ ਜੋ ਫੋਟੋ ਆ ਇਹ ਇਹ ਮੇਰੇ ਬ੍ਰਦਰ ਦੀ ਫੋਟੋ ਆ, ਮੈਥੋਂ ਵੱਡਾ ਸੀ ਇਹ ਕਈ ਸਾਲ, ਤੇ ਕੁਛ ਕਿਸੇ ਕਾਰਨਾਂ ਕਰਕੇ ਨਾ ਡੈਥ ਹੋ ਗਈ ਸੀ ਇਹਨਾਂ ਦੀ। ਤੁਸੀਂ ਪੁੱਛਦੇ ਰਹਿੰਦੇ ਸੀ ਵੀ ਤੁਸੀਂ ਕਿੰਨੇ ਭੈਣ ਭਰਾ ਹੋਗੇ। ਇਹ ਮੇਰਾ ਬ੍ਰਦਰ ਸੀ, ਮੈਥੋਂ ਵੱਡਾ ਸੀ ਇਹ, ਤੇ ਜਮਾਂ ਮੇਰੇ ਵਰਗਾ ਹੀ ਮੂੰਹ ਲੱਗਿਆ ਨਾ ਮੈਂ, ਜਿਵੇਂ ਮੈਂ ਹੁੰਦਾ ਸੀ।
ਹੂੰ, ਅੱਖਾਂ ਤੇਰੇ ਵਰਗੀਆਂ।
ਹਾਂ, ਉਹੀ ਨੈਣ ਨਕਸ਼ਾ, ਉਹੀ ਸਾਰਾ ਕੁਛ ਆ।
ਹੂੰ।
ਤੇ ਇੱਥੇ ਖੇਤ ਦੇ ਵਿੱਚ ਫੋਟੋ ਸੀ ਇਹ, ਮਸਾਂ ਫੋਟੋ ਭਰ ਉਹ ਕਰੀ ਆ ਪਹਿਲਾਂ ਬਈ ਇਹ।
ਮੁਸਕੜੀ ਜੀ ਨਾ ਹੱਸਦਾ ਹੁੰਦਾ ਇਹ ਆਈਆਂ।
ਹਾਂ, ਤੇ ਨਾ ਇਹ ਫੋਟੋ ਨਿਕਲਦੀ ਨਹੀਂ ਸੀ ਕਿਸੇ ਐਡੀਟਰ ਤੋਂ ਵਧੀਆ ਤੋਂ ਉਹ ਕਰਵਾ ਕੇ ਫਿਰ।
ਦੇਖੀ ਖੰਮਣੀ ਚੱਲਦੀ ਮੰਮੀ।
ਹਾਂ, ਖੰਮਣੀ ਬੰਨ੍ਹ ਕੇ ਰੱਖਦਾ ਨਾ ਜਦੋਂ ਹੋ ਜਾਂਦੀ ਪੁਰਾਣੀ ਹੋ ਜਾਂਦੀ ਹੈ ਮਾ ਉਦੋਂ।
ਖੰਮਣੀ। ਹੂੰ, ਬਾਹਲੀ ਬੰਨ। ਹੂੰ, ਪਤਾ ਨੀ ਕੀ ਸ਼ੌਂਕ ਸੀ ਇਹਨੂੰ ਖੰਮਣੀ ਬੰਨਣ ਦਾ, ਦੇਖਿਆ ਖੰਮਣੀ ਜੇਬਾਂ 'ਚ ਹੱਥ ਪਾਇਆ ਪਜਾਮੇ ਦੀਆਂ 'ਚ ਦੋਨੇ।
ਹਾਂ ਹਾਂ ਹਾਂ, ਖੰਮਣੀ ਜਦੋਂ ਐ ਪੁਰਾਣੀ ਖੰਮਣੀ ਹੋ ਜਾਂਦੀ ਉਹਦੀ ਬਦਲ ਲੈਂਦਾ ਹਨਾ।
ਹੂੰ ਹੂੰ, ਉਹਦੀ ਗੱਲ।
ਅਸੀਂ ਤਾਂ ਬਹੁਤ ਛੋਟੇ ਸੀ। ਤੈਨੂੰ ਤਾਂ ਨਹੀਂ ਹਰਵੀਰ ਹੋਣੀ ਸੁਰਤ ਨਾ?
ਨਾ, ਮੈਂ ਉਦੋਂ ਬਾਰਾਂ ਕੁ ਸਾਲਾਂ ਦਾ ਸੀ।
ਤੈਨੂੰ ਜਮਾ ਤੈਨੂੰ।
ਨਾ ਬਾਰਾਂ ਦਾ ਕਿੱਥੇ ਹੋਊਗਾ, ਕਿੱਥੇ ਅੱਠ ਨੌ ਕੁ ਦਾ ਸਾਲ ਦਾ ਹੋਊ ਇਹ।
ਨਾ, ਦਸ ਕੁ ਦਾ ਹੋਊ, ਦਸ।
ਹਾਂ, ਤੂੰ ਤਾਂ ਅੱਠ ਨੌ ਦੀ ਹੋਵੇਂਗਾ।
ਹਾਂ, ਬਾਰਾਂ ਤੇਰਾਂ ਦਾ ਤਾਂ ਮੈਂ ਹੀ ਸੀ,
ਤੈਨੂੰ ਸੁਰਤ ਨਹੀਂ, ਸੁਰਤ ਨਹੀਂ।
ਅੱਖ ਰੱਖੀ ਮਾਰ ਕੇ ਪਾ ਕੇ ਸਿੱਟਣਾ ਨਹੀਂ,
ਮਾੜੀ ਮੋਟੀ।
ਬਾਰਾਂ ਬੂਰਾਂ ਦਾ ਤਾਂ ਮੈਂ ਹੀ ਸੀ।
ਫੋਟੋ ਸਿੱਟਣਾ ਨਹੀਂ, ਬਸ
ਨਹੀਂ ਨਹੀਂ, ਸੁਰਤ।
ਹਾਂ,
ਕੰਧ ਲੱਗਿਆ
ਨਹੀਂ, ਕੰਚ ਨਹੀਂ ਹੈਗਾ, ਊਂ ਬਣਾਈ ਹੋਈ ਜਿਵੇਂ ਕਮਲ ਦੀ ਬਣਾਈ ਹੋਈ।
ਹਾਂ,
ਅੱਛਾ, ਕੰਚ ਦੀ ਨਹੀਂ ਹੈਗੀ।
ਹੂੰ।
ਤੇ ਮਾਂ ਨੂੰ ਜਦੋਂ ਮੈਂ ਆਖਿਆ, ਮੇਰੀ ਮਾਂ ਕਹਿੰਦੀ ਮੇਰਾ ਸੀਨਾ ਠਰ ਗਿਆ ਅੱਜ, ਹਨਾ ਹੈ ਮੇਰਾ ਪੁੱਤ ਆ ਗਿਆ ਘਰੇ।
ਹੋਰ। ਹੂੰ।
ਬੱਬੂ ਸੀ ਇਹਦਾ ਨਾਂ, ਮੇਰਾ ਨਾਂ ਹੈਪੀ ਹੈ ਜਿਵੇਂ ਬਾਈ, ਇਹਦਾ ਨਾਂ ਬੱਬੂ ਸੀ, ਬੱਬੂ ਸਿੱਧੂ, ਹੈਪੀ ਸਿੱਧੂ।
ਹੂੰ।
ਤੇ ਇਹਦਾ ਨਾਂ ਗੁਰਪ੍ਰੀਤ ਸੀ, ਮੇਰਾ ਨਾਂ ਹਰਪ੍ਰੀਤ ਹੈ। ਤੇ ਬੜਾ ਮੇਰੀ ਮਾਂ ਨੇ ਸਾਡਾ ਲਾਡਾ ਚਾਵਾਂ ਨਾਲ ਰੱਖਿਆ ਸੀ ਤੇ ਬੜਾ ਪਿਆਰਾ ਸੀ ਸਾਰੇ ਪਰਿਵਾਰ ਨੂੰ ਸਾਡੇ ਨੂੰ।
ਹੂੰ।
ਬਸ ਕਿਸੇ ਕਾਰਨ ਕਰਕੇ ਵੀ ਰੱਬ ਨੂੰ ਜੋ ਮਨਜ਼ੂਰ ਸੀ ਸਾਡੇ ਵਿੱਚ ਨਹੀਂ ਰਿਹਾ, ਪਰ ਅੱਜ ਵੀ ਹੈਗੀ ਯਾਦ ਇਹਦੀ ਵਿੱਚ ਸਾਡੇ ਘੁੰਮਦੀ ਹੈ। ਇਹਨੂੰ ਉਹ ਉੱਥੇ ਲਾਉਣਾ ਮੰਮੀ ਫੋਟੋ।
ਹੱਸੀ ਜਾਂਦਾ, ਮੁਸਕਣ ਗਈ ਹੱਸੀ।
ਹਾਂ, ਐਂ ਹੱਸਦਾ ਰਹਿੰਦਾ ਸੀ ਹਨਾ।
ਹੂੰ, ਐ ਮੁਸਕਣੀ ਜੋ ਹੱਸਦਾ।
ਹਾਂ
ਅੱਜ ਵੀ ਇਹ ਹੱਸਦਾ ਨਾ, ਇਹਦੇ ਇਹ ਉਹਦੇ ਵਾਂਗੂ ਹੱਸਦਾ, ਮੂੰਹ ਵੀ ਪਤਲਾ ਵੀ ਉਹਦੇ ਵਾਂਗੂ ਆ।
ਹਾਂ, ਆ ਆਹ ਬੰਦੇ ਦੀ ਸ਼ਕਲ ਜਮਾਂ ਇਹਦੇ ਨਾਲ ਮਿਲਦੀ ਹੈ।
ਹਾਂ, ਨੱਕ ਵੀ ਇਹਦਾ ਉਹਨਾਂ ਤਿੱਖਾ ਦੇਖ।
ਜਦੋਂ ਉਵੇਂ ਜਦੋਂ ਤੇਰੇ ਦਾੜੀ ਹੈ ਨਹੀਂ ਸੀ ਵੀਰ, ਮੰਮੀ ਕਹਿੰਦੀ ਵੀ ਜਮਾਂ ਬਣਿਆ ਤਾਂ ਨਹੀਂ ਉਹੀ ਆ।
ਹੂੰ।
ਆਹ ਦੇਖ ਇੱਥੇ ਵੀ ਜਮਾਂ ਬਣਿਆ ਤਾਂ ਨਹੀਂ ਇਹੀ ਹੈ।
ਹੂੰ, ਜਮਾਂ ਉਵੇਂ ਸੀਗਾ। ਹੂੰ।
ਤੇ ਇੱਥੇ ਤਾਂ ਹੁਣ ਦਾੜੀ ਮੁੱਛ ਜਮੀ ਨਹੀਂ ਹੈ ਨਾ ਮੰਮੀ,
ਹੂੰ।
ਤੇ ਛੋਟੀ ਉਮਰ ਦੇ ਵਿੱਚ ਸੀਗਾ।
ਹੂੰ।
ਤੇ
ਆਹ ਕੰਚ ਲਵਾ ਦਾਂਗੇ।
ਹਾਂ, ਇੱਥੇ ਲਵਾਉਣਾ।
ਹਾਂ, ਇਮੋਸ਼ਨਲ ਵੀ ਹੋ ਜਾਂਦੇ ਸਾਰੇ, ਪਰ ਫਿਰ ਵੀ ਮੇਰੀ ਮਾਂ ਕਹਿੰਦੀ ਵੀ ਬਸ ਮੈਨੂੰ ਤਾਂ ਹੋਰ ਕੁਛ ਨਹੀਂ ਚਾਹੀਦਾ ਸੀ, ਇਹੀ ਚੀਜ਼ ਚਾਹੀਦੀ ਸੀ ਮੈਨੂੰ, ਵੀ ਮੈਨੂੰ ਆਹ ਤੂੰ ਲਿਆ ਕੇ ਦੇ ਤਾ।
ਹੂੰ।
ਅੱਜ ਮੇਰੀ ਮਾਂ ਕਹਿੰਦੀ ਮੈਂ ਬਹੁਤ ਮੇਰੇ ਮਨ ਨੂੰ ਐਂ ਸਕੂਨ ਜਿਹਾ ਮਿਲ ਗਿਆ ਵੀ ਮੇਰਾ ਪੁੱਤ ਆ ਗਿਆ।
ਹੂੰ।
ਕੋਈ ਫੋਟੋ ਹੈ ਹੀ ਨਹੀਂ ਸੀ, ਛੋਟੀ ਜਿਹੀ ਸੀ ਇੱਕ।
ਨਹੀਂ, ਉਹ ਉਹ ਸ਼ਕਲ ਦੀ ਉਹੋ ਜਿਹੀ ਨਹੀਂ ਸੀ, ਫੋਟੋਆਂ ਤਾਂ ਹੈਗੀਆਂ ਸੀ।
ਹਾਂ, ਫੋਟੋਆਂ ਤਾਂ ਹੈਗੀਆਂ ਸੀ ਕਿਸੇ 'ਤੇ, ਜਿਵੇਂ ਆਪਾਂ ਹਾਂ ਕਿਸੇ ਦੇ ਐਨਕ ਲੱਗੀ ਹੋਈ ਆ ਮੰਮੀ ਹੈ ਨਾ, ਕਿਸੇ ਦੇ ਕਿਵੇਂ ਜੇ ਸੀ, ਕਿਸੇ ਦੇ ਟੋਪੀ ਲੈਤੀ ਹੋਈ ਆ, ਪਰ ਆਹ ਪ੍ਰੋਬ
ਹਾਂ, ਸ਼ਕਲ ਨਹੀਂ ਹੈਗੀ, ਹੁਣ ਪੂਰੀ ਸ਼ਕਲ ਹੈ ਜੀ ਜਿਹੋ ਜਿਹਾ ਇਹ ਹੈਗਾ ਸੀਗਾ। ਹਾਂ ਹਾਂ। ਹੂੰ। ਛੋਟੀ ਉਮਰ ਚ ਸੀ ਫਿਰ ਇਹ, ਵੀਹ ਸਾਲ ਦਾ, ਵੀਹ ਸਾਲ ਦੇ ਜਵਾਕ ਕਿੱਡਾ ਕੁ ਹੁੰਦਾ।
ਹਾਂ
ਛੋਟੀ ਵਾਲੀ ਉਮਰ ਸੀ।
ਹੂੰ ਐਂ ਲੱਗਦਾ ਨਾ ਮੰਮੀ ਜਿਵੇਂ ਹੁਣੀ ਬੋਲੂਗਾ।
ਆ ਉਹ ਆ ਗਿਆ, ਉਹਨੂੰ ਪਾਈ ਉਹ ਉਹਨੂੰ ਮਾੜਾ ਜਿਹਾ ਸਮਾਨ ਜਿਹਾ ਪਾਇਆ, ਬਾਬਾ ਆ ਗਿਆ।
ਤੇ ਕਹਿ ਦਿੰਦੇ ਸੀ ਨਾ ਕੀ ਕਾਰਨ ਆ, ਇਹ ਮੇਰੀ ਮਾਂ ਨਾ ਹੁਣ ਹੱਸਣ ਲੱਗੀ ਆ, ਨਹੀਂ ਇਹ ਪਹਿਲਾਂ ਤਾਂ ਬਾਹਲਾ ਦੁਖੀ ਰਹਿੰਦੀ ਸੀ।
ਪਾ ਕੇ ਆਈ, ਫਿਰ ਲੰਘ ਜੂ ਉਹ, ਫਿਰ ਲੰਘ ਜੂ, ਪਾ ਕੇ ਆਈ, ਖੜਾ ਲਾ ਗਊਸ਼ਾਲਾ ਵਾਲੇ ਨੂੰ ਖੜਾ ਲਾ ਸੇ।
ਜਦੋਂ ਦੇ ਸਾਰੇ ਇਹਨੂੰ ਤੁਸੀਂ ਪਿਆਰ ਕਰਨ ਲੱਗ ਗਏ ਨਾ, ਉਦੋਂ ਦਾ ਇਹ ਥੋੜ੍ਹਾ ਜਿਹਾ ਮੁਸਕਰਾਉਣ ਲੱਗੀ ਆ, ਨਹੀਂ ਪਹਿਲਾਂ ਤਾਂ ਬਾਹਲਾ ਦੁਖੀ ਰਹਿੰਦੀ ਸੀ।
ਹੈ।
ਤੂੰ ਤਾਂ ਇੱਥੇ ਲਵਾ ਦੀ।
ਹੂੰ।
ਮਾਂ ਮੰਮੀ ਡੈਡੀ ਕਿੱਥੇ ਬੁੜੇ ਹੋਣ ਆਏ ਸੀ ਬਾਈ,
ਦੇਖ ਐ ਫਲਾਂ ਚ ਉਹ ਚ ਖੜਾ ਗਾ, ਫਸਲਾਂ ਚ ਖੜਾ ਗਾ। ਉਧਰ ਪੁੱਛ ਲੈ ਨਹੀਂ ਜਾਂਦਾ ਹੁੰਦਾ ਨਾ ਇਹ।
ਇਹਦੇ ਇਹਦੇ ਦੁੱਖ ਨੇ ਹਰਾਤੇ ਮੰਮੀ ਡੈਡੀ।
ਹੂੰ। ਹੁਣ ਸਾਰੇ ਕਹਿਣਗੇ ਵੀ ਅਸਲ ਫੋਟੋ ਤਾਂ ਆਹ ਹੁੰਦਾ।
ਹਾਂ, ਮੰਮੀ ਨੂੰ ਪੁੱਛਦੇ ਰਹਿੰਦੇ ਸੀ ਕਿਉਂਕਿ ਸਾਲ ਬਹੁਤ, ਕਿੰਨੇ ਸਾਲ ਹੋ ਗਏ, ਬਾਰਾਂ ਸਾਲ ਹੋ ਗਏ ਮਾਂ, ਬਾਰ੍ਹਵਾਂ ਲੱਗਿਆ ਹੋਇਆ ਨਾ।
ਬਾਰ੍ਹਵਾਂ ਲੱਗਿਆ ਵਾ, ਗਿਆਰਾਂ ਗਿਆਰਾਂ ਹੋ ਗਏ। ਹਾਂ,
ਤੇ ਉਦੋਂ ਫੋਟੋ ਤੁਹਾਨੂੰ ਪਤਾ ਹੀ ਆ ਬਾਈ, ਕੋਈ ਐਡੀ ਹੁੰਦੇ ਨਹੀਂ ਸੀ ਫੋਨ ਫੋਨ ਫਾਨ ਜੇ ਉਦੋਂ ਤਾਂ ਉਹੀ ਹੁੰਦੇ ਸੀ ਨਾ ਮੰਮੀ ਦੂਸਰੇ ਨਾ।
ਗਿਆਰ੍ਹਵੇਂ ਮਹੀਨੇ ਚ, ਗਿਆਰ੍ਹਵੇਂ ਮਹੀਨੇ ਚ ਉਹ ਸੀਗਾ।
ਤੇ ਅੱਜ ਮੇਰੀ ਮਾਂ ਨੂੰ ਐਂ ਲੱਗਿਆ ਵੀ ਉਹ ਕਹਿੰਦੀ ਫੋਟੋ ਕੋਈ ਵੀ ਸਹੀ ਜਿਹੀ ਫੋਟੋ ਨਹੀਂ ਮਿਲਦੀ। ਮੈਂ ਕਿਹਾ ਫਿਰ ਅਸੀਂ ਵਧੀਆ ਐਡੀਟਰ ਭਾਲਿਆ ਮੁੰਡਾ, ਫਿਰ ਉਹਨੇ ਜਮਾਂ ਉਹੋ ਜਿਹੀ ਫੋਟੋ ਬਣਾ ਕੇ ਦਿੱਤੀ ਹੈ ਕੱਢ ਕੇ ਵੀ ਕਹਿੰਦਾ। ਤੇ ਅੱਜ ਮੇਰੀ ਮਾਂ ਕਹਿੰਦੀ ਵੀ ਮੈਨੂੰ ਐਂ ਲੱਗਿਆ ਵੀ ਹਾਂ ਵੀ ਘਰੇ ਹੀ ਆ ਗਿਆ, ਦੁਬਾਰੇ ਘਰੇ ਹੀ ਆ ਗਿਆ।
ਹਾਂ, ਤੂੰ ਤਾਂ ਕਹੇਗਾ।
ਮੈਨੂੰ ਵੀ ਐਂ ਜਦੋਂ ਉਹਨੇ ਦਿਖਾਈ ਮੰਮੀ, ਮੈਂ ਜਦੋਂ ਮੈਨੂੰ ਦਿਖਾਈ ਨਾ ਮੰਮੀ, ਮੈਂ ਕਿਹਾ ਜਮਾਂ ਹੀ ਉਹੀ ਬਣਾਤੀ ਚੀਜ਼ ਜੋ ਆਪਾਂ ਚਾਹੁੰਦੇ ਸੀਗੇ।
ਹੂੰ।
ਇਕੱਲਾ ਇਹ ਨਹੀਂ ਹੁੰਦਾ ਬਈ ਜੇ ਵਿੱਚ ਨੂੰ ਲੱਗਦਾ ਰਹਿੰਦਾ ਮੰਮੀ ਵੀ ਇਹ ਹੱਸਦੇ ਖੇਡਦੇ ਆ, ਪਰ ਉਹ ਜਿਹੜੇ ਬੰਦੇ ਹੱਸਦੇ ਖੇਡਦੇ ਹੁੰਦੇ ਉਹਨਾਂ ਦੇ ਪਿੱਛੇ ਪਤਾ ਨਹੀਂ ਕਿੱਡੇ ਕਿੱਡੇ ਕੁ ਵੱਡੇ ਦੁੱਖ ਲੁਕੇ ਹੁੰਦੇ ਨੇ।
ਆ ਚਿੜੀ ਜਿਹੀ ਤਾਂ ਡਿੱਗ ਜਾਂਦੀ ਹੈ, ਆ ਚਿੜੀ ਜਿਹੀ ਤਾਂ ਡਿੱਗ ਜਾਂਦੀ ਹੈ। ਚੰਗੀ ਨਹੀਂ ਬਸ।
ਜਾਣ ਵਾਲੇ ਤਾਂ ਇਸ ਦੁਨੀਆ ਤੋਂ ਬਾਜ ਜਾਂਦੇ ਨੇ, ਪਰ ਲੋਕ ਪਿਛਲੇ ਇੰਨਾ ਫਿਰ ਦੁੱਖ ਹੁੰਦਾ ਪਿਛਲਿਆਂ ਨੂੰ ਵੀ ਬੰਦਾ ਸਾਰੀ ਜ਼ਿੰਦਗੀ ਇਹੀ ਚੀਜ਼ਾਂ ਦੇ ਵਿੱਚ ਐਂ ਸੋਚਦਾ ਰਹਿੰਦਾ ਵੀ ਯਾਰ ਵੀ ਦੁਨੀਆ ਕਾਹਤੋਂ ਵਗ ਗਈ ਸਾਡੇ ਕੋਲ।
ਆ ਬੱਟਿਆ ਪਿਆ ਨਾ। ਹਾਂ ਨਾ।
ਪ ਕਾਸੇ ਚੀਜ਼ ਦੀ ਕੋਈ ਕਮੀ ਨਹੀਂ, ਪਰ ਇਹ ਕਮੀ ਤਾਂ ਕਦੇ ਪੂਰੀ ਨਹੀਂ ਹੋ ਸਕਦੀ ਬਸ। ਨਾ ਇਹ ਅੱਜ ਹੋਵੇ ਨਾ ਇਹ ਕੱਲ੍ਹ ਹੋਵੇ, ਨਾ ਇਹਦਾ ਕੋਈ ਪੈਸਾ ਕਰੇ ਕੋਈ ਚੀਜ਼, ਨਾ ਇਹਦੀ ਕੋਈ ਚੀਜ਼ ਨਹੀਂ ਇਹਦੀ ਕਮੀ ਪੂਰੀ ਕਰ ਸਕਦੀ।
ਉਹ ਤਾਂ ਪਿਆ ਹੋਇਆ। ਹਾਂ, ਹੈਪੀ
ਹੈ ਭਲਾ।
ਲੈ ਨਾਲ ਚੱਲ ਮੰਮੀ, ਅੱਜ ਮਾਸੀ ਝੂਟੇ ਦਵਾ ਕੇ ਲਿਆਉਂ ਤੁਹਾਨੂੰ ਖੇਤ। ਇੱਧਰ ਆ ਆ ਆ ਸਾਡੀ ਕੁੜੀ ਜੀ ਬਾਹਲਾ ਉਹ ਕਰਦੀ ਹੈਗੀ, ਤੈਨੂੰ ਵੀ ਵਿਆਹੁਣਾ ਬਸ ਮੈਂ ਥੋੜਾ ਚਿਰ ਹੀ ਜਾਂਦਾ, ਕੋਈ ਨਾ ਖੜ ਜਾ ਤੂੰ
ਸਰਬਾਹੀ ਜਾਂਦੀ ਫਿਰ ਵਿਚਾਰੀ। ਨਾ ਬਈ, ਉਹ ਸਰਬਾਹੀ ਜਾਂਦੀ ਹੈ ਉਹ।
ਬੈਠ, ਚੱਲਦੇ ਆਪਾਂ। ਮਾਸੀ ਤੂੰ ਵੀ ਆ ਜਾ ਛੇਤੀ,
ਉਹ ਮਾਸੀ ਗੁੱਤ ਕਰ ਦਿੰਦਾ ਉਹਦੀ।
ਗੁੱਤ ਕਰ ਨੂੰ ਦੱਸ ਕੀ ਹੋਇਆ ਇਹਨੂੰ।
ਨਾ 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 ਆਪਣਾ
ਡੈਡੀ ਨੂੰ ਝੂਟੇ ਦਵਾਉਣਾ ਸੀ ਅੱਜ, ਮੰਮੀ ਤੇ ਮਾਸੀ ਨੂੰ ਦਵਾਉਂਦੇ ਫਿਰਦੇ ਆ ਝੂਟੇ। ਅੱਜ ਖੇਤ ਦੇਖਣ ਆਏ ਆ, ਕਹਿੰਦੇ ਚੱਲ ਖੇਤ ਗੇੜਾ ਦੇ ਆਉਣਾ ਸ਼ਾਮ ਜੇ ਨੂੰ, ਨਾਲੇ ਕਹਿੰਦੇ ਮੱਥਾ ਟੇਕ ਕੇ ਆਵਾਂਗੇ।
ਮਟਰ।
ਬਸ ਤਿਆਰੀਆਂ ਨੇ ਮੰਮੀ ਸਬਜ਼ੀ ਚੱਲਣ ਦੀਆਂ ਵੀ।
ਹੂੰ ਹੂੰ ਮੈਂ ਦਸ ਕੁ ਦਿਨ ਬਾਅਦ ਹੀ ਚੱਲ ਪਊ ਆਪਣੇ ਉਹ ਤੋਂ ਵਿਆਹ।
ਹਾਂ, ਦਸ ਕੁ ਦਿਨ ਬਾਅਦ ਹੀ ਚੱਲ ਪਊ ਬਸ। ਅੱਜ ਮੰਮੀ ਨੂੰ ਵੀ ਦਵਾ ਦਈਏ ਝੂਟੇ, ਕਹਿੰਦੇ ਉੱਥੇ ਥੋੜਾ ਜਿਹਾ ਦਵਾ ਕੇ ਉਹਦੇ ਉਹ ਕਰਤਾ। ਮੈਂ ਚੱਲ ਤੈਨੂੰ ਖੇਤ ਅੱਜ ਗੇੜਾ ਦਵਾ ਲਿਆਉਣੇ ਹੈਗੇ। ਆ ਜਾ ਆ ਜਾ, ਭੱਜਾ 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 ਭੱਜ।
ਮਾਸੀ ਵੀ
ਮੰਮੀ ਦੀ ਪੱਕੀ ਸਹੇਲੀ ਮਾਸੀ,
ਮਾਸੀ
ਮਾਸੀ ਤੇ ਮੰਮੀ ਇਕੱਠੀਆਂ ਹੀ ਰਹਿੰਦੀਆਂ ਨੇ।
ਤੂੰ ਬੈਠਾ ਮੁੜੀ, ਤੂੰ ਬੈਠ ਨਾ ਬਈ, ਕੋਈ ਨਾ ਬਹਿ ਜਾ ਮੁੜੀ,
ਕੋਈ ਨਾ, ਕੋਈ ਨਾ, ਫਿਰ ਕੀ ਹੁੰਦਾ?
ਹਾਂ
ਕੋਈ ਨਾ, ਬਹਿ ਜਾ।
ਬਹਿ ਜਾ ਤੂੰ ਮੋਮਾ
ਮੰਮੀ, ਕੀ ਕਾਹਦੇ ਚੜਦੇ ਤੇ ਸੀਸੇ?
ਹੈ।
ਕੀ ਚੱਲਦਾ ਇਹਦੇ 'ਚ? ਏਸੀ ਚੱਲਦਾ?
ਹਾਂ, ਇਸੀ ਚੱਲਦਾ।
ਰਾਜ ਕਰਦੀ ਹੁੰਦੀ ਸੀ ਏਸੀ, ਆਪੇ ਸੀਸੇ ਚੜਦੇ ਪੂਰੀ ਉਹ ਆਗਾ।
ਆਪੀ ਸੀਸੇ ਚੜਦੇ।
ਦਬਾਇਆ ਕਰਵਾਇਆ ਮੰਮੀਆਂ ਨੂੰ ਗੇੜੇ ਗੂੜੇ ਜਦੋਂ ਨਵੀਂ ਚੀਜ਼ ਲਿਆਉਣੀ ਹੋ ਹੈ।
ਆ ਗਈ।
ਇਹਦਾ ਸਾਈਡਾਂ ਤੇ ਮੰਮੀ ਜਾਲੀਆਂ ਧੁੱਪ ਰੋਕਣ ਵਾਸਤੇ ਕਮਾ ਸੀ ਪੁੱਲੇ ਵਰਾਰੇ।
ਬਹੁਤ।
ਹੁਣ ਤੈਨੂੰ ਉੱਥੇ ਲੈ ਕੇ ਜਾਇਆ ਕਰੂੰ ਨਾਨਕੀ ਗੱਡੀ ਤੇ, ਚੰਗਾ?
ਹੂੰ
ਤਾਂ ਇਹ ਵੀ ਕਰੀ ਨਾਨਕੀ ਤੇਰੇ ਗੱਡੀ ਤੇ ਚੱਲਿਆ ਕਰਾਂ ਗੱਡੀ ਤੇ।
ਆ ਬਲਜਿੰਦਰ ਨੂੰ ਡੇਕ ਕੇ ਹਰਜਿੰਦਰ ਨਾਲ ਲੈ ਜਾਣਾ, ਨਾਲੇ ਉਹ ਯਾਦ ਕਰਦੀਆਂ ਰਹਿੰਦੀਆਂ।
ਠੀਕ ਆ, ਠੀਕ ਆ। ਸਾਰੇ ਭਰਾਵਾਂ ਨੂੰ ਇਹ ਇਹ ਲੱਗਦਾ ਹੁੰਦਾ ਨਾ ਵੀ ਹੱਸਦੇ ਖੇਡਦੇ ਰਹਿੰਦੇ ਆਪਾਂ, ਵੀ ਸ਼ਾਇਦ ਜ਼ਿੰਦਗੀ ਦੇ ਵਿੱਚ ਬੰਦੇ ਦੀ ਕੋਈ ਦੁੱਖ ਨਹੀਂ ਹੋਣਾ, ਪਰ ਕੁਛ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੇ ਆਪਾਂ ਆਪਦੇ ਦਿਲ 'ਚ ਹੀ ਰੱਖੇ ਹੁੰਦੀਆਂ ਨੇ ਹਮੇਸ਼ਾ, ਵੀ ਕਿਸੇ ਨੂੰ ਉਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ। ਸਾਰੇ ਮੈਨੂੰ ਪੁੱਛਦੇ ਰਹਿੰਦੇ ਸੀ ਵੀ ਤੇਰਾ ਹੋਰ ਕੋਈ ਭੈਣ ਭਾਈ ਹੈ ਨਹੀਂ, ਤੂੰ ਇਕੱਲਾ ਹੀ ਹੈ। ਮੇਰਾ ਭਰਾ ਮੈਥੋਂ ਵੱਡਾ ਸੀ, ਤੁਸੀਂ ਫੋਟੋ ਦੇਖੀ ਹੈ, ਮੈਥੋਂ ਕਈ ਪੰਜ ਛੇ ਸਾਲ ਵੱਡਾ ਸੀ ਉਹ। ਅਤੇ ਉਹ ਕਾਫੀ ਲੰਮਾ ਸਮਾਂ ਪਹਿਲਾਂ, ਬਾਰਾਂ ਸਾਲ ਹੋ ਗਏ, ਕਿਸੇ ਕਾਰਨ ਕਰਕੇ ਡੈਥ ਹੋ ਗਈ ਸੀ। ਅਤੇ ਮੇਰੀ ਮਾਂ ਬੜੀ ਦੁਖੀ ਰਹਿੰਦੀ ਸੀ ਡੈਡੀ ਦੀ, ਅਤੇ ਇੱਕ ਤਾਂ ਉਹਦਾ ਬੜਾ ਦੁੱਖ ਸੀ ਅਤੇ ਦੂਸਰਾ ਘਰੇ ਗਰੀਬੀ ਬਾਹਲੀ ਸੀ। ਇਹ ਜਿਹੜੀ ਆਪਣੀ ਗਰੀਬੀ ਹੁੰਦੀ ਹੈ ਨਾ, ਅਤੇ ਉੱਤੋਂ ਇਹੋ ਜਿਹਾ ਕੋਈ ਆਪਣੇ ਦੁੱਖ ਡਿੱਗਦਾ ਫਿਰ ਬੜਾ ਬੰਦੇ ਦਾ ਮਨ ਦੁਖੀ ਹੁੰਦਾ, ਬੰਦਾ ਅੰਦਰ ਤੱਕ ਜਿਵੇਂ ਆਪਾਂ ਕਹਿੰਦੇ ਬੰਨ੍ਹਿਆ ਜਾਂਦਾ। ਅਤੇ ਹੁਣ ਇਹ ਜੇ ਇਹ ਹੱਸਣ ਲਾਏ ਆ ਨਾ, ਇਹ ਤੁਸੀਂ ਸਾਰੇ ਜਿੱਦੇ ਦੇ ਮਿਲੇ ਹੋ, ਜਿੰਨੇ ਵੀ ਸਾਰੇ ਵੀਡੀਓ ਦੇਖਦੇ ਆ, ਜਿੱਦੇ ਜਿੱਦੇ ਤੁਸੀਂ ਮਿਲੇ ਹੋ, ਉੱਦੇ ਦਾ ਇਹ ਲੱਗਦਾ ਵੀ ਸਾਰਾ ਕੁਛ ਮਿਲ ਗਿਆ ਦੁਬਾਰੇ। ਪਰ ਕਿਸੇ ਨੂੰ ਪਿਛਲਾ ਨਹੀਂ ਪਤਾ ਹੁੰਦਾ ਵੀ ਬੰਦਾ ਕਿੱਥੋਂ ਕਿਵੇਂ ਆਇਆ। ਉਹ ਤਾਂ ਚਲੋ ਕਹਿੰਦੇ ਆ ਵੀ ਔਲਾਦ ਸਹੀ ਹੋਣੀ ਜ਼ਰੂਰੀ ਹੈ। ਉਹ ਵੀ ਬਹੁਤ ਚੰਗਾ ਸੀ, ਬਹੁਤ ਕਰਦਾ ਸੀ ਮੰਮੀ ਡੈਡੀ ਦਾ। ਮੰਮੀ ਨੇ ਲਿਆ ਵੀ ਉਹ ਬੜੇ ਸੁੱਖਾਂ ਨਾਲ ਸੀ, ਬਹੁਤ ਸਾਲਾਂ ਤੋਂ ਲਿਆ ਸੀ ਅਤੇ ਲਿਆ ਵੀ ਬੜੇ ਸੁੱਖਾਂ ਨਾਲ ਸੀ। ਅਤੇ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਸੀ, ਹੋਇਆ ਤਾਂ ਉਹੀ। ਪਰ ਇੱਕ ਗੱਲ ਇਹ ਆ ਵੀ ਆਪਦੇ ਮਾਂ ਪਿਓ ਦਾ ਚੰਗਾ ਪੁੱਤ ਬਣਨਾ ਬਹੁਤ ਜ਼ਰੂਰੀ ਹੈ। ਚਲੋ ਪਰਮਾਤਮਾ ਨੇ ਉਹ ਨਹੀਂ ਸੀ ਸਾਡੇ ਵਿੱਚ ਰੱਖਣਾ, ਇੱਕ ਖੋਹ ਲਿਆ, ਪਰ ਜੇ ਤੁਸੀਂ ਕੋਈ ਹੈਗੇ ਹੋ, ਤੁਹਾਡੇ ਵੀ ਕਿਸੇ ਦੇ ਇਹੋ ਜਿਹੀ ਗੱਲ ਹੋਈ ਹੈ, ਤਾਂ ਦੂਜਾ ਪੁੱਤ ਇਹੋ ਜਿਹਾ ਬਣੇ ਵੀ ਕਦੇ ਉਹ ਪੁੱਤ ਦੀ ਮਾਂ ਨੂੰ ਵੀ ਐਂ ਨਾ ਹੋਵੇ ਵੀ ਇਹ ਮੈਨੂੰ ਦੁਖੀ ਕਰਦਾ ਅਤੇ ਮਾਂ ਯਾਦ ਕਰਕੇ ਰੋਵੇ ਵੀ ਪੁੱਤ ਜੇ ਤੂੰ ਹੁੰਦਾ ਤਾਂ ਗੱਲਾਂ ਨਹੀਂ ਹੋਣੀਆਂ ਸੀ। ਇਹ ਗੱਲਾਂ ਆਪਦੇ ਦਿਲ 'ਚ ਵਸਾ ਕੇ ਰੱਖਿਓ ਵੀ ਆਪਦੇ ਮਾਂ ਪਿਓ ਨੂੰ ਆਪਾਂ ਖੁਸ਼ ਕਿਵੇਂ ਰੱਖਣਾ। ਮਾਂ ਪਿਓ ਨੂੰ ਬਥੇਰਾ ਕਦੇ ਐਂ ਨਹੀਂ ਕੀਤਾ, ਮੈਂ ਕਿਸੇ ਗੱਲ ਤੋਂ ਦੁਖੀ ਨਹੀਂ ਕੀਤਾ। ਆਹ ਬੈਠਾ ਮੇਰਾ ਡੈਡੀ, ਉਹ ਬੈਠੀ ਆ ਮੇਰੀ ਮਾਤਾ। ਕਦੇ ਇਹਨਾਂ ਨੂੰ ਐਂ ਨਹੀਂ ਕਿਹਾ ਅੱਜ ਤੱਕ ਵੀ ਮੈਨੂੰ ਆਹ ਚੀਜ਼ ਲੈ ਕੇ ਦਿਓ, ਮੈਂ ਮਰਦਾ ਜਾਂ ਐਂ ਕਰਦਾ, ਵੀ ਮੈਨੂੰ ਇਹ ਚੀਜ਼ ਜ਼ਰੂਰੀ ਹੈ, ਮੈਨੂੰ ਇਹਦੇ ਬਿਨਾਂ ਸਰਦਾ ਨਹੀਂ, ਜਾਂ ਮੈਨੂੰ ਮੋਟਰਸਾਈਕਲ ਲੈ ਦਿਓ, ਮੈਨੂੰ ਗੱਡੀ ਲੈ ਦਿਓ, ਇੱਦਾਂ ਕਰ ਦਿਓ, ਇੱਦਾਂ ਕਰ ਦਿਓ। ਅੱਜ ਤੱਕ ਇਹਨਾਂ ਤੋਂ ਕਦੇ ਇਹੋ ਜਿਹੀ ਕੋਈ ਮੈਂ ਚੀਜ਼ ਆ ਤਾੜ ਕੇ ਨਹੀਂ ਮੰਗੀ, ਕਦੇ ਨਹੀਂ ਮੰਗੀ। ਮੈਂ ਇੱਦਾਂ ਉਹ ਐਂ ਲੰਘ ਗਈ ਸਾਰੀ ਜ਼ਿੰਦਗੀ। ਅੱਜ ਮੈਂ ਛ ਛੱਬੀ ਸਾਲਾਂ ਦਾ ਹੋ ਗਿਆ। ਅਤੇ ਤੁਸੀਂ ਇਹ ਦੇਖੋ ਵੀ ਜੇ ਤੁਸੀਂ ਆਪਦੇ ਮਾਂ ਪਿਓ ਨੂੰ ਖੁਸ਼ ਰੱਖ ਲਿਆ ਤਾਂ ਸਮਝ ਲਓ ਤੁਸੀਂ ਸਾਰੀ ਜ਼ਿੰ ਦੁਨੀਆ ਜਿੱਤ ਲਈ। ਗਰੀਬੀ ਬਥੇਰੀ ਹਿੱਕ 'ਤੇ ਹੰਢਾ ਲਈ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਯਾਰ ਇੰਨੀ ਹੰਢਾਈ ਹੈ। ਬਹੁਤ ਬੁਰੇ ਟਾਈਮ ਦੇ ਵਿੱਚੋਂ ਲੰਘੇ ਹੈ ਵੀ ਕਿਸੇ ਟਾਈਮ ਐ ਨਹੀਂ ਹੁੰਦਾ ਸੀ ਵੀ ਪੰਜ ਪੰਜ ਰੁਪਈਏ ਵੀ ਨਹੀਂ ਘਰੇ ਹੁੰਦੇ ਸੀ। ਪਰ ਅੱਜ ਟਾਈਮ ਬਦਲਿਆ। ਉਹ ਟਾਈਮ ਬੰਦੇ ਦਾ ਫੇਰ ਬਦਲਦਾ ਜਦੋਂ ਬੰਦਾ ਕੋਈ ਬਾਹਲੀਆਂ ਠੋਕਰਾਂ ਮਾੜੇ ਟਾਈਮਾਂ ਦੇ ਵਿੱਚੋਂ ਲੰਘਿਆ ਹੋਵੇ, ਦੁੱਖਾਂ ਦੇ ਵਿੱਚੋਂ ਲੰਘਿਆ ਹੋਵੇ। ਤੁਸੀਂ ਕਦੇ ਵੀ ਦੇਖ ਲਓ, ਜਿਹੜਾ ਬੰਦਾ ਸਕਸੈਸਫੁੱਲ ਹੁੰਦਾ ਉਹ ਕਦੇ ਨਾ ਕਦੇ ਕਿਸੇ ਨਾ ਕਿਸੇ ਮਾੜੇ ਟਾਈਮ ਦੇ ਵਿੱਚੋਂ ਲੰਘਿਆ ਹੁੰਦਾ। ਮੇਰੇ ਮਾਂ ਪਿਓ ਇੱਕ ਤਾਂ ਉਸ ਪਾਸੋਂ ਬਹੁਤ ਦੁੱਖ ਸੀ ਇਹਨਾਂ ਨੂੰ ਵੀ ਸਾਡਾ ਵੀ ਜਿਹਨੂੰ ਅਸੀਂ ਸਭ ਤੋਂ ਵੱਧ ਪਿਆਰ ਕਰਦੇ ਦੁਨੀਆ 'ਤੇ ਉਹ ਚਲਾ ਗਿਆ, ਅਤੇ ਦੂਸਰਾ ਇਸ ਪਾਸੋਂ ਦੁੱਖ ਸੀ ਵੀ ਸਾਡੇ ਘਰੇ ਗਰੀਬੀ ਬੜੀ ਹੈ। ਪਰ ਮੈਂ ਇੱਕ ਗੱਲ ਸੋਚੀ ਸੀ ਜਦੋਂ ਮੈਨੂੰ ਥੋੜ੍ਹਾ, ਚਲੋ ਮੈਂ ਉਦੋਂ ਜ਼ਿਆਦਾ ਛੋਟਾ ਸੀ, ਬਾਰਾਂ ਕੁ ਸਾਲ ਦਾ ਸੀ ਮੈਂ ਉਦੋਂ, ਕਿਉਂਕਿ ਬਾਰਾਂ ਸਾਲ ਦਾ ਬੱਚਾ ਕੁਛ ਕਰ ਵੀ ਨਹੀਂ ਸਕਦਾ। ਪਰ ਇੱਕ ਗੱਲ ਸੋਚੀ ਸੀ ਵੀ ਕਦੇ ਨਾ ਕਦੇ ਗਰੀਬੀ ਨੂੰ ਐਸਾ ਘਰੋਂ ਕੱਢਾਂਗੇ ਵੀ ਦੁਨੀਆ ਦੇਖੂਗੀ। ਮਨ 'ਚ ਲੈ ਕੇ ਚੱਲੇ ਸੀ ਇਹ ਚੀਜ਼ ਨੂੰ। ਕੰਮ ਬਥੇਰੇ ਕੀਤੇ, ਜਿਹੋ ਜਿਹਾ ਮਿਲਿਆ ਉਹੋ ਜਿਹਾ ਕੀਤੇ।
ਇਹ ਤੁਹਾਡੇ ਨਾਲ ਗੱਲਾਂ ਤਾਂ ਕੀਤੀਆਂ ਨੇ ਵੀ ਤੁਹਾਨੂੰ ਵੀ ਪਤਾ ਲੱਗ ਸਕੇ ਵੀ ਜੋ ਵੀ ਬੰਦਾ ਅੱਜ ਕਹਿ ਦਿੰਦੇ ਆ ਸਾਰੇ ਵੀ ਹਾਂ ਯਾਰ, ਕਿਸੇ ਨੂੰ ਵੀ ਇਹ ਵੀ ਲੱਗਦਾ ਹੋਊ ਵੀ ਸ਼ਾਇਦ ਉਹ ਨਜ਼ਾਰੇ ਲੈਂਦੇ ਆ ਇੱਦਾਂ ਇੱਦਾਂ, ਵੀ ਵਧੀਆ ਉਹਨਾਂ ਨੂੰ ਲੋਕ ਜਾਣਦੇ ਆ, ਵੀਡੀਓ ਪਾਉਂਦੇ ਨੇ, ਦੇਖਦੇ ਵੀ ਨੇ ਲੋਕ। ਪਰ ਤੁਸੀਂ ਉਹ ਚੀਜ਼ ਪਿੱਛੇ ਇਹ ਸੋਚ ਕੇ ਦੇਖੋ ਵੀ ਕਿੱਡੇ ਪਿੱਛੇ ਦੁੱਖ ਲਈ ਫਿਰਦੇ ਆ। ਅੱਜ ਵੀ ਮੇਰੇ ਮਾਂ ਪਿਓ ਕਿੱਡੇ ਦੁੱਖ ਲਈ ਫਿਰਦੇ ਆ। ਉਹ ਕਾਹਦੇ, ਜੇ ਅੱਜ ਉਹ ਮਾੜਾ ਮੋਟਾ ਹੱਸਣ ਖੇਡਣ ਲੱਗਿਆ ਤਾਂ ਕਿਹਦੇ ਕਾਰਨ ਲੱਗਿਆ? ਤੁਹਾਡੇ ਕਾਰਨ ਲੱਗਿਆ। ਹਮੇਸ਼ਾ ਇਹਨਾਂ ਦੀ ਵੀਡੀਓ ਤੁਹਾਨੂੰ ਕਿਉਂ ਮਿਲਦੀ ਹੈ ਵਾਰ-ਵਾਰ ਦੇਖਣ ਨੂੰ? ਕਿਉਂਕਿ ਜਦੋਂ ਮੈਂ ਇਹਨਾਂ ਨੂੰ ਤੁਹਾਡੇ ਸਾਰਿਆਂ ਦੇ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਨਾ, ਉਹ ਮੈਂ ਸਾਰੇ ਇਹਨਾਂ ਨੂੰ ਦੱਸਦਾ ਹੁੰਦਾ, ਮੰਮੀ ਵੀ ਫਲਾਨੇ ਨੇ ਆਹ ਕਮੈਂਟ ਕੀਤਾ, ਐਂ ਕਿਹਾ ਗਾ ਵੀ ਬੇਬੇ ਬਾਪੂ ਚੰਗੇ ਨੇ, ਬੇਬੇ ਬਾਪੂ ਇੱਦਾਂ ਨੇ, ਇੱਦਾਂ ਨੇ। ਪਰ ਤੁਸੀਂ ਸੋਚ ਵੀ ਨਹੀਂ ਸਕਦੇ ਬੇਬੇ ਬਾਪੂ ਕਿੰਨਾ ਕੁ ਦੁੱਖ ਲੁਕੋਈ ਫਿਰਦੇ ਆ ਪਿੱਛੇ ਆਪਦੇ, ਬਹੁਤ ਨਜਾਇਜ਼ ਵੱਡਾ ਦੁੱਖ ਲੁਕੋਈ ਫਿਰਦੇ ਆ। ਅੱਜ ਜੇ ਚੰਗਾ ਹੋਇਆ ਤਾਂ ਵਧੀਆ, ਇਹ ਗੱਲ ਸੋਚ ਕੇ ਚੱਲਿਓ ਤੁਸੀਂ ਸਾਰੇ ਜਾਣੇ ਵੀ ਆਪਾਂ ਆਪਦੇ ਮਾਂ ਪਿਓ ਦਾ ਇੱਕ ਚੰਗਾ ਪੁੱਤ ਬਣਨਾ ਅਤੇ ਮਾਂ ਪਿਓ ਦੇ ਉੱਤੇ ਕਦੇ ਦੁੱਖ ਨਹੀਂ ਆਉਣ ਦੇਣਾ। ਮੈਂ ਜਿੱਥੇ ਮੇਰਾ ਹੁਣ ਵੀ ਵਿਆਹ ਹੋਣਾ, ਉਹਨੂੰ ਇੱਕੋ ਹੀ ਗੱਲ ਸਮਝਾਈ ਹੈ ਜ਼ਿੰਦਗੀ ਦੀ ਵੀ ਮੇਰੇ ਮਾਂ ਪਿਓ ਨੂੰ ਕੋਈ ਦੁੱਖ ਨਹੀਂ ਆਉਣਾ ਚਾਹੀਦਾ ਜ਼ਿੰਦਗੀ ਦੇ ਵਿੱਚ। ਮੇਰੀ ਮਾਂ ਪਿਓ ਜਿਵੇਂ ਮੇਰੇ ਮੰਮੀ ਡੈਡੀ ਕਹਿਣਗੇ ਉਵੇਂ ਕਰਨਾ, ਵੀ ਮਾਂ ਪਿਓ ਨੂੰ ਕਦੇ ਕਿਸੇ ਗੱਲ ਤੋਂ ਦੁਖੀ ਨਹੀਂ ਕਰਨਾ ਹੈਗਾ, ਠੀਕ ਆ। ਅੱਜ ਵੀ ਅਸੀਂ ਇਹਨਾਂ ਤੋਂ ਕੋਈ ਇਹੋ ਜਿਹਾ ਨਹੀਂ ਕੀਤਾ ਵੀ ਯਾਰ ਮੰਮੀ ਸਾਨੂੰ ਆਹ ਚਾਹੀਦਾ ਜਾਂ ਇੱਦਾਂ ਇੱਦਾਂ ਇੱਦਾਂ। ਸਾਨੂੰ ਪਤਾ ਜਦੋਂ ਇਹਨਾਂ ਦੇ ਹੋਇਆ ਹੱਥ ਦੇ ਵਿੱਚ, ਇਹ ਆਪੇ ਸਭ ਕੁਝ ਕਰ ਦੇਣਗੇ। ਅੱਜ ਪਰਮਾਤਮਾ ਨੇ ਬਾਂਹ ਫੜੀ ਹੈ ਅਤੇ ਉਹ ਇਹਨਾਂ ਦੀਆਂ ਅਰਦਾਸਾਂ ਨੇ। ਚਲੋ ਜ਼ਿੰਦਗੀ 'ਚ ਰੱਬ ਨੇ ਦੁੱਖ ਵੀ ਲਿਖੇ, ਪਰ ਰੱਬ ਨੇ ਫਿਰ ਸੁਣੀ ਵੀ। ਜਿਹੜੇ ਬੰਦੇ ਦੇ ਕਹਿੰਦੇ ਦੁੱਖ ਵੀ ਲਿਖਦਾ, ਫਿਰ ਹੌਲੀ ਹੌਲੀ ਸੁਣਦਾ ਵੀ। ਕਹਿੰਦੇ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣ ਲੈਂਦਾ, ਉਹ ਵੀ ਕਦੇ ਚੱਕੀ ਜਾਂਦੀ ਹੈ। ਉਹ ਕਹਾਣੀ ਸਾਡੇ 'ਤੇ ਆਈ ਹੈ। ਬਾਰਾਂ ਸਾਲ ਬਾਅਦ ਮੇਰੇ ਮਾਂ ਪਿਓ ਦੀ ਸੁਣੀ, ਰੱਬ ਨੇ ਮੇਰੀ ਤਰੱਕੀ ਕਰਾਈ, ਸਭ ਕੁਝ ਸੈੱਟ ਕੀਤਾ, ਘਰ ਬਾਰ ਪੈ ਗਿਆ, ਸਭ ਕੁਝ ਹੋ ਗਿਆ। ਪਰ ਜਿਹੜੀ ਇੱਕ ਕਮੀ ਹੁੰਦੀ ਆ ਉਹ ਕਦੇ ਪੂਰੀ ਨਹੀਂ ਹੋ ਸਕਦੀ। ਉਹ ਮੇਰੇ ਭਰਾ ਦੀ ਕਮੀ ਹੈ, ਜੋ ਚਾਹੇ ਪੈਸਾ ਆ ਜਾਏ, ਦੌਲਤ ਆ ਜਾਏ, ਸ਼ੌਹਰਤ ਆ ਜਾਏ, ਕੁਛ ਵੀ ਹੋ ਜਾਏ ਜ਼ਿੰਦਗੀ ਦੇ ਵਿੱਚ, ਉਹ ਕਦੇ ਨਹੀਂ ਹੀ ਪੂਰੀ ਹੋ ਸਕਦੀ। ਉਹ ਕਦੇ ਘਾਟਾ ਪੂਰਾ ਹੋ ਹੀ ਨਹੀਂ ਸਕਦਾ ਜ਼ਿੰਦਗੀ ਦੇ। ਸਾਨੂੰ ਸਿਰ ਸਿਰਫ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਘਾਟਾ ਹੈ, ਠੀਕ ਆ। ਪੈਸੇ ਪੂਸੇ ਦਾ ਜ਼ਿੰਦਗੀ ਦੇ ਵਿੱਚ ਇਨਸਾਨ ਬਹੁਤ ਕਮਾ ਲੈਂਦਾ, ਪਰ ਮੇਰੇ ਭਰਾ ਦਾ ਘਾਟਾ ਸਾਰਿਆਂ ਨਾਲੋਂ ਵੱਡਾ ਘਾਟਾ ਸਾਡੇ ਲਈ। ਅੱਜ ਕੁਛ ਵੀ ਹੋਇਆ, ਮੈਨੂੰ ਇਹ ਲੱਗਦਾ ਰਹਿੰਦਾ, ਮੈਂ ਕਦੇ ਕਦੇ ਮੇਰੀ ਮਾਂ ਨੂੰ ਕਹਿ ਵੀ ਦਿੰਦਾ ਵੀ ਮਾਂ ਸ਼ਾਇਦ ਉਹ ਹੁੰਦਾ ਅਤੇ ਸੋਚਦਾ ਵੀ ਯਾਰ ਮੇਰਾ ਭਾਈ ਨੂੰ ਅੱਜ ਇੰਨਾ ਪਿਆਰ ਕਰਦੇ ਆ ਸਾਰੇ ਜਾਣੇ, ਮੇਰਾ ਭਾਈ ਨੇ ਸਭ ਕੁਝ ਬਣਾ ਲਿਆ, ਤਰੱਕੀ ਵੀ ਕਰ ਲਈ। ਉਹ ਇਨਸਾਨ ਨੇ ਜ਼ਿੰਦਗੀ ਦੇ ਵਿੱਚ, ਮੈਨੂੰ ਇਹ ਦੱਸਦੇ ਹੁੰਦੇ ਮੰਮੀ ਡੈਡੀ, ਮੈਨੂੰ ਤਾਂ ਚਲੋ ਇੱਦਾਂ ਨਹੀਂ ਪਤਾ ਭਈ, ਮੈਂ ਦੇਖਿਆ ਵੀ ਵੈਸੇ ਉਹਨੂੰ ਕੰਮ ਕਰਦੇ ਨੂੰ, ਬੜਾ ਕੰਮ ਕਰਦਾ ਸੀ ਉਹ, ਬੜਾ ਮਿਹਨਤੀ ਇਨਸਾਨ ਸੀ। ਤੁਸੀਂ ਕਦੇ ਸਾਡੇ ਪਿੰਡ ਕਿਸੇ ਤੋਂ ਪੁੱਛੋਗੇ, ਤੁਹਾਨੂੰ ਪਤਾ ਵੀ ਲੱਗੂ ਵੀ ਕਿੱਡਾ ਕੁ ਮਿਹਨਤੀ ਬੰਦਾ ਸੀ ਉਹ। ਬਹੁਤ ਉਹਨੇ ਮਿਹਨਤ ਕੀਤੀ, ਬਹੁਤ ਨਜਾਇਜ਼, ਪਰ ਪਰਮਾਤਮਾ ਨੇ ਕਿਸੇ ਕਾਰਨਾਂ ਕਰਕੇ ਬਸ ਸਾਡੇ ਤੋਂ ਦੂਰ ਕਰਤਾ ਉਹਨੂੰ। ਪਰ ਕਹਿੰਦੇ ਆ ਵੀ ਪਤਾ ਨਹੀਂ ਵੀ ਹੁਣ ਲਾ ਲਓ, ਚਲੋ ਵੈਸੇ ਤਾਂ ਅਸੀਂ ਮਾੜੇ ਕਰਮ ਹੀ ਗਿਣਦੇ ਹਾਂ ਵੀ ਸਾਡੇ ਵਿੱਚੋਂ ਹੋ ਗਿਆ, ਪਰ ਫਿਰ ਵੀ ਪਰਮਾਤਮਾ ਨੇ ਮੇਰੇ ਮਾਂ ਪਿਓ ਦੀਆਂ ਜੋ ਅਰਦਾਸਾਂ ਇਹਨਾਂ ਨੇ ਕੀਤੀਆਂ, ਨੰਗੇ ਪੈਰੀਂ ਗੁਰਦੁਆਰੇ ਮੇਰੀ ਮਾਂ ਜਾਂਦੀ, ਉਹਦਾ ਸਾਨੂੰ ਫਲ ਵੀ ਦਿੱਤਾ ਉਹਨੇ। ਅਤੇ ਫਿਰ ਦਿਨ ਬਦਲੇ ਤਾਂ ਸਭ ਕੁਝ ਚੇਂਜ ਹੋਇਆ।
ਉਹਦੀ ਕੋਈ ਤਸਵੀਰ ਨਹੀਂ ਸੀ, ਉਹ ਤਸਵੀਰ ਮਸਾਂ ਬਹੁਤ ਖੇਚਲਾਂ ਨਾਲ ਲੱਭ ਕੇ ਬਣਵਾਈ ਹੈ, ਮਸਾਂ ਬਣਵਾਈ ਹੈ ਤਸਵੀਰ ਉਹ। ਪਰ ਵੀ ਐਵੇਂ ਮੈਂ ਕਿਸੇ ਚੰਗੇ ਕੋਈ ਵਧੀਆ ਐਡੀਟਰ, ਮੇਰਾ ਦੋਸਤ ਦਾ ਮੁੰਡਾ, ਉਹ ਤੋਂ ਬਣਵਾਈ ਹੈ। ਮੈਂ ਆਖਿਆ ਵੀ ਸੇਮ ਤਸਵੀਰ ਨਿਕਲਣੀ ਚਾਹੀਦੀ, ਉਹ ਕੋਈ ਬਹੁਤ ਪੁਰਾਣੀ ਫੋਟੋ ਹੈ, ਕਿਉਂਕਿ ਅੱਜ ਤੋਂ ਬਾਰਾਂ ਸਾਲ ਪਹਿਲਾਂ ਜਿਹੜੀਆਂ ਫੋਟੋਆਂ ਸੀਗੀਆਂ, ਵੈਸੇ ਉਦੋਂ ਤੁਹਾਨੂੰ ਪਤਾ ਹੀ ਹੈ ਵੀ ਊਂ ਆਪਾਂ ਫੋਟੋਆਂ ਕਿੰਨੀਆਂ ਕਰਾਉਂਦੇ ਸੀ, ਪਰ ਗਰੀਬੀ ਸੀ ਉਦੋਂ ਸ਼ੁਰੂ ਤੋਂ ਹੀ ਘਰੇ, ਅਤੇ ਕਿਸੇ ਫੋਨ ਦੇ ਵਿੱਚ ਫੋਟੋ ਸੀ, ਉੱਥੋਂ ਫੋਟੋ ਕਢਵਾਈ ਹੋਈ ਸੀ, ਕਈ ਯਾਰਾਂ ਦੋਸਤਾਂ ਨਾਲ ਉਹਦੀ ਫੋਟੋ ਸੀ, ਉਹ ਫੋਟੋ ਦੇ ਵਿੱਚੋਂ ਵੀ ਐਂ ਸਾਈਡ 'ਤੇ ਖੜ੍ਹਾ, ਉਹਦੇ ਵਿੱਚੋਂ ਕਢਵਾਈ ਆ ਉਹ। ਅਤੇ ਮੈਂ ਸੋਚਿਆ ਸੀ ਵੀ ਮੇਰੀ ਮਾਂ ਨੂੰ ਯਾਰ ਵਿਆਹ ਤੋਂ ਪਹਿਲਾਂ ਇਹ ਚੀਜ਼ ਵੀ ਸਾਡੇ ਵਿੱਚ ਉਹਦਾ ਹੋਣਾ ਜ਼ਰੂਰੀ ਆ, ਬਹੁਤ ਲਾਜ਼ਮੀ ਹੋਣਾ ਜ਼ਰੂਰੀ ਹੈ, ਤਾਂ ਕਰਕੇ ਉਹ ਫੋਟੋ ਕਢਾਈ ਹੈ। ਸਾਰੇ ਕਹਿੰਦੇ ਹੁੰਦੇ ਸੀ ਵੀ ਹਾਂ ਤੇਰਾ ਭੈਣ ਭਰਾ, ਮੇਰਾ ਭਰਾ ਸੀ ਬਈ, ਉਹ ਬੜਾ ਚੰਗਾ ਇਨਸਾਨ ਸੀ। ਜਦੋਂ ਉਹ ਸੀ ਇਸ ਦੁਨੀਆ ਦੇ ਉੱਤੇ, ਬੜਾ ਉਹਨੇ ਮੈਨੂੰ ਜਿੰਨੇ ਕੁ ਜੋਗਾ ਸੀ ਉਹਨੇ ਸਭ ਕੁਝ ਦਵਾਇਆ ਵੀ, ਉਹਦੇ ਕੱਪੜੇ ਵੀ ਪਾਏ ਮੈਂ, ਅਤੇ ਮੈਨੂੰ ਪਿਆਰ ਵੀ ਬੜਾ ਕਰਦਾ ਸੀ ਉਹ, ਮੈਨੂੰ ਨਾਲ ਪਾਉਂਦਾ ਸੀ, ਮੇਰੇ ਯਾਦ ਆ। ਕਿਉਂਕਿ ਐਂ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਦਸ ਬਾਰਾਂ ਸਾਲ ਦੇ ਬੱਚੇ ਨੂੰ ਸੁਰਤ ਵਧੀਆ ਹੁੰਦੀ ਹੈ, ਅਤੇ ਮੇਰੇ ਨਾਲ ਮੈਂ ਉਹਨੂੰ ਨਾਲ ਉਹਦੇ ਨਾਲ ਹੀ ਪੈਂਦਾ ਹੁੰਦਾ ਸੀ। ਅਤੇ ਪਰ ਰੱਬ ਨੂੰ ਚਲੋ ਜੋ ਮਨਜ਼ੂਰ ਸੀ ਉਹਨੇ ਕੀਤਾ। ਬਸ ਸਾਨੂੰ ਇੱਕੋ ਹੀ ਜ਼ਿੰਦਗੀ ਦੇ ਵਿੱਚ ਕਮੀ ਹੈ ਜੋ ਰੜਕਦੀ ਹੈ, ਉਹਦੀ ਕਮੀ ਰੜਕਦੀ ਹੈਗੀ। ਅਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਸੀਂ ਆਪਦੇ ਮਾਂ ਪਿਓ ਨੂੰ ਜੇ ਕਿਸੇ ਦੇ ਵੀ ਇਹੋ ਜਿਹੀ ਕੋਈ ਗੱਲ ਹੋਈ ਹੋਈ ਹੈ ਤਾਂ ਉਹ ਸਾਰੇ ਭਰਾ ਆਪਦੇ ਮਾਂ ਪਿਓ ਨੂੰ ਖੁਸ਼ ਲਾਜ਼ਮੀ ਰੱਖਿਆ ਕਰੋ, ਕਿਉਂਕਿ ਜੇ ਤੁਸੀਂ ਜੋ ਉਹ ਪਿਛਲੇ ਉਹਨਾਂ ਦੇ ਦੁੱਖ ਨੇ ਉਹ ਕਿਸੇ ਨਾ ਕਿਸੇ ਲੋਟ ਉਹਨਾਂ ਨੂੰ ਭੁੱਲ ਸਕਣ। ਤਾਂ ਹੀ ਕਰਕੇ ਮੈਂ ਚਾਹੁੰਦਾ ਵੀ ਮੈਂ ਮੇਰੇ ਮਾਂ ਪਿਓ ਦੇ ਪਿਛਲੇ ਦੁੱਖਾਂ ਨੂੰ ਭੁਲਾਉਣ ਦੇ ਮਾਰੇ ਨੇ ਇਹ ਇੰਨਾ ਕੰਮ ਕੀਤਾ, ਠੀਕ ਹੈ, ਨਾਲ ਲੱਗ ਕੇ ਇਹਨਾਂ ਨੇ ਵੀ ਮੇਰੇ ਨਾਲ ਲੱਗ ਕੇ ਕੰਮ ਕਰਵਾਇਆ। ਹੌਲੀ ਹੌਲੀ ਮਿਹਨਤ ਕਰ ਕਰਕੇ ਪਰਮਾਤਮਾ ਨੇ ਸਾਥ ਦਿੱਤਾ ਤਾਂ ਗਰੀਬੀ ਹੌਲੀ ਹੌਲੀ ਘਰੋਂ ਦੂਰ ਹੋ ਗਈ ਆ। ਤਾਂ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਕਹਿਣਾ ਵੀ ਆਪਦੇ ਮਾਂ ਪਿਓ ਦਾ ਖਿਆਲ ਰੱਖਿਆ ਕਰੋ। ਅੱਜ ਖੁਸ਼ੀਆਂ ਆਈਆਂ ਨੇ, ਖੁਸ਼ੀਆਂ ਦੇ ਵਿੱਚ ਉਹਦਾ ਵੀ ਹੋਣਾ ਜ਼ਰੂਰੀ ਸੀ, ਕਿਉਂਕਿ ਮੈਨੂੰ ਕਈਆਂ ਨੇ ਕਿਹਾ, ਮੇਰੀਆਂ ਭੈਣਾਂ ਜੋ ਮੇਰੀਆਂ ਭੂਆ ਦੀਆਂ ਕੁੜੀਆਂ ਨੇ ਜਾਂ ਹੋਰ ਵੀ ਮੈਨੂੰ ਕਹਿੰਦੇ ਨੇ ਵੀ ਬੱਬੂ ਦਾ ਕਦੇ ਨਹੀਂ ਆਇਆ ਜ਼ਿਕਰ ਕਿਸੇ ਵੀਡੀਓ ਦੇ ਵਿੱਚ। ਮੈਂ ਕਿਹਾ ਕਰਾਂਗੇ ਜ਼ਰੂਰ, ਅਤੇ ਵੀ ਕਿਸੇ ਵੀਡੀਓ ਦੇ ਵਿੱਚ ਕਦੇ ਜਦੋਂ ਹੋਇਆ ਟਾਈਮ ਮੌਕਾ ਮਿਲਿਆ ਤਾਂ ਜ਼ਰੂਰ ਦੱਸਾਂਗੇ। ਮੈਨੂੰ ਹੋਰ ਵੀ ਬਹੁਤ ਪੁੱਛਦੇ ਵੀ ਤੇਰਾ ਭਰਾ ਜਾਂ ਤੇਰੀ ਭੈਣ ਕੋਈ ਹੈ ਨਹੀਂ, ਅਤੇ ਹੈਗਾ ਸੀ ਬਈ, ਪਰ ਰੱਬ ਨੇ ਖੋਹ ਲਿਆ। ਅਤੇ ਪਰ ਇੱਕ ਗੱਲ ਹੈ ਵੀ ਚਲੋ ਜੋ ਉਹਦਾ ਸੀਗਾ, ਕਹਿੰਦੇ ਵੀ ਜਿਵੇਂ ਉਹਨੂੰ ਲੱਗਦਾ ਉਹਨੇ ਕਰਨਾ ਤਾਂ ਉਵੇਂ ਹੀ ਹੈ, ਆਪਾਂ ਤਾਂ ਇੱਥੇ ਕੌਣ ਹੁੰਦੇ ਹਾਂ। ਦੇਖੋ ਜਿਵੇਂ ਰੱਬ ਨੂੰ ਮਨਜ਼ੂਰ ਹੈ, ਕਰਨਾ ਤਾਂ ਉਹਨੇ ਉੱਦਾਂ ਦਾ ਹੀ ਹੈ। ਅਤੇ ਪਰ ਤੁਸੀਂ ਆਪਦੇ ਮਾਂ ਪਿਓ ਦੇ ਚੰਗੇ ਬੱਚੇ ਬਣੋ, ਉਹਨਾਂ ਨੂੰ ਪਿਆਰ ਕਰੋ, ਉਹਨਾਂ ਦਾ ਖਿਆਲ ਰੱਖੋ। ਇਹ ਨਹੀਂ ਕਹਿੰਦਾ ਵੀ ਮੈਂ ਕੋਈ ਬਾਹਲਾ ਨਿਆ ਚੰਗਾ ਗਾ, ਵੀ ਸਾਡੀ ਵੀ ਮੇਰੀ ਬੇਬੇ ਬਾਪੂ ਦੀ ਵੀ ਕਦੇ ਕਦੇ ਵੀ ਐਂ ਹੋਈ ਜਾਂਦੀ ਹੈ ਲੜਾਈ ਤਾਂ, ਪਰ ਇੱਦਾਂ ਗਾ ਬਈ ਵੀ ਇਹ ਨਹੀਂ ਹੈਗਾ ਵੀ ਜੇ ਹੁਣ ਲੜ ਪਏ ਤਾਂ ਘੰਟੇ ਨੂੰ ਬੋਲ ਪੈਣਾ।
ਆਪਣੇ ਆਪ ਇੱਕ ਦੂਜੇ ਨੂੰ ਜਾ ਕੇ ਬੁਲਾ ਲੈਣਾ, ਠੀਕ ਆ। ਅਤੇ ਕਦੇ ਬਾਪੂ ਆਪਾਂ ਨੂੰ ਬੁਲਾ ਲੈਂਦਾ, ਕਈ ਕਈ ਵਾਰੀ ਜ਼ਿੰਦਗੀ 'ਚ ਤੁਹਾਨੂੰ ਪਤਾ ਹੀ ਗੁੱਸਾ ਤਾਂ ਆ ਹੀ ਜਾਂਦਾ। ਇਹੋ ਜਿਹਾ ਤਾਂ ਕੋਈ ਹੈ ਨਹੀਂ, ਰੱਬ ਤਾਂ ਆਪਾਂ ਹੈ ਨਹੀਂ ਬਾਈ ਵੀ ਆਪਣੇ ਦੇ ਵਿੱਚ ਸਾਰੇ ਕੋਈ, ਕਿਉਂਕਿ ਇਨਸਾਨ ਹੈ ਤਾਂ ਕਮੀਆਂ ਤਾਂ ਹੁੰਦੀਆਂ ਹੀ ਨੇ। ਕਦੇ ਨਾ ਕਦੇ ਗੁੱਸਾ ਵੀ ਆ ਜਾਂਦਾ, ਲੜਾਈ ਝਗੜਾ ਵੀ ਹੋ ਜਾਂਦਾ, ਰੁੱਸ ਰਸੇਮਾ ਵੀ ਹੋ ਜਾਂਦਾ। ਪਰ ਇਹ ਗੱਲ ਨਹੀਂ ਹੈਗੀ ਵੀ ਬੇਬੇ ਬਾਪੂ ਨਾਲ ਵੀ ਯਾਰ ਲੜ ਪਏ ਤਾਂ ਯਾਰ ਕਈ ਕੀ ਕਰਦੇ ਆ, ਬੇਬੇ ਬਾਪੂ ਨੂੰ ਦੁੱਖ ਦਿੰਦੇ ਆ, ਗਾਲਾਂ ਗੂਲਾਂ ਹੀ ਕੱਢਦੇ ਆ, ਇੱਦਾਂ ਉੱਦਾਂ ਦਾ ਨਹੀਂ ਆਪਣੇ 'ਚ ਕਦੇ ਕੋਈ ਹੋਇਆ ਚੱਕਰ। ਲੜ ਲੜਾਈ ਜ਼ਰੂਰ ਹੋਈ ਆ, ਗੁੱਸਾ ਵੀ ਹੋ ਜਾਂਦਾ, ਪਰ ਐਵੇਂ ਨਹੀਂ ਯਾਰ, ਬੇਬੇ ਬਾਪੂ ਦਾ ਖਿਆਲ ਫੁੱਲ ਹੈ, ਠੀਕ ਆ। ਆਪਦੇ ਬੇਬੇ ਬਾਪੂ ਦਾ ਖਿਆਲ ਰੱਖੋ, ਬਹੁਤ ਚੰਗੇ ਰਹੋਗੇ। ਮੁੜ ਕੇ ਚੀਜ਼ਾਂ ਨਹੀਂ ਵਾਰ-ਵਾਰ ਮਿਲਦੀਆਂ, ਕਿਉਂਕਿ ਖਵਾਹਿਸ਼ਾਂ ਪੂਰੀਆਂ ਕਰਨ ਵਾਲੇ ਤੁਹਾਡੇ ਬੇਬੇ ਬਾਪੂ ਹੈ। ਜੇ ਜਦੋਂ ਤੁਸੀਂ ਬੇਬੇ ਬਾਪੂ ਬਣ ਗਏ ਕਹਿੰਦੇ ਫਿਰ ਤਾਂ ਬੱਚਿਆਂ ਦੀ ਆਪਦੇ ਸਾਂਭ ਸੰਭਾਲ, ਫਿਰ ਇਨਸਾਨ ਨੂੰ ਹੀ ਪਤਾ ਲੱਗਦਾ। ਪਰ ਹੁਣ ਬੇਬੇ ਬਾਪੂ ਸਿਰ 'ਤੇ ਕੋਈ ਟੈਨਸ਼ਨ ਤਾਂ ਨਹੀਂ ਹੈ। ਮੇਰਾ ਵਿਆਹ ਯਾਰ, ਮੈਨੂੰ ਕੋਈ ਟੈਨਸ਼ਨ ਨਹੀਂ, ਚਾਹੇ ਪੈਸੇ ਕਿੱਥੋਂ ਮਰਜ਼ੀ ਆਉਣ, ਕਿਵੇਂ ਮਰਜ਼ੀ ਆਉਣ, ਬੇਬੇ ਬਾਪੂ ਹੈਗੇ ਆ ਤਾਂ ਬਸ ਠੀਕ ਹੈ। ਬਾਕੀ ਇਹੀ ਤੁਹਾਨੂੰ ਸਾਰਿਆਂ ਨੂੰ ਕਹਿਣੇ ਆ ਵੀ ਜੇ ਆਪਣੇ ਬੇਬੇ ਬਾਪੂ ਨੂੰ ਕੋਈ ਵੀ ਦੁੱਖ ਹੈ ਤਾਂ ਉਹਨੂੰ ਭੁਲਾਉਣ ਵਾਸਤੇ ਤੁਸੀਂ ਇਹੋ ਜਿਹੇ ਕੰਮ ਕਰੋ ਵੀ ਬੇਬੇ ਬਾਪੂ ਨੂੰ ਦੁੱਖ ਕਦੇ ਯਾਦ ਨਾ ਆਉਣ। ਬਾਕੀ ਮੇਰੇ ਸਾਰੇ ਭਰਾ ਹੀ ਜਿੰਨੇ ਵੀ ਆਪਾਂ ਨੂੰ ਦੇਖਦੇ ਆ, ਤੁਹਾਨੂੰ ਵੀਡੀਓ ਰਾਹੀਂ ਤਾਂ ਹੀ ਇਹ ਦੱਸੀਆਂ ਗੱਲਾਂ ਵੀ ਯਾਰ ਵੀ ਮੇਰੇ ਮਾਂ ਪਿਓ ਵੀ ਬੜੇ ਦੁਖੀ ਸੀ, ਤਾਂ ਮੈਂ ਤੁਹਾਡੇ ਵਿੱਚ ਇਹਨਾਂ ਨੂੰ ਲੈ ਕੇ ਆਇਆ, ਤਾਂ ਇਹ ਅੱਜ ਵਧੀਆ ਚੱਲ ਖੁਸ਼ ਰਹਿਣ ਲੱਗੇ ਨੇ। ਪਰਮਾਤਮਾ ਦਾ ਸ਼ੁਕਰ ਹੈ, ਖੁਸ਼ੀਆਂ ਘਰੇ ਆਈਆਂ ਨੇ, ਬਹੁਤ ਸਾਲਾਂ ਬਾਅਦ ਆਈਆਂ ਨੇ। ਬਾਰਾਂ ਸਾਲ ਬਹੁਤ ਹੋ ਜਾਂਦੇ ਆ, ਬਾਰਾਂ ਤੇਰਾਂ ਸਾਲ ਬਹੁਤ ਜ਼ਿਆਦਾ ਨੇ। ਬਾਰਾਂ ਤੇਰਾਂ ਸਾਲ ਬਾਅਦ ਉਹ ਖੁਸ਼ੀਆਂ ਘਰੇ ਆਈਆਂ, ਮੇਰਾ ਵਿਆਹ ਹੋਊਗਾ, ਚੱਲ ਮੇਰੀ ਬੇਬੇ ਨੂੰ ਆਇਆ ਵੀ ਚੱਲ ਕੱਲ੍ਹ ਨੂੰ ਬੱਚੇ ਹੋਣਗੇ ਤਾਂ ਵੀ ਸਾਡਾ ਹੋਰ ਚਿੱਤ ਲੱਗ ਜੂ, ਸਾਡਾ ਮਨ ਲੱਗ ਜੂ। ਇਕੱਲਾ ਹੋਣਾ ਵੀ ਔਖਾ ਹੀ ਹੈ, ਜਵਾਕ ਇਨਸਾਨ ਦੇ ਦੋ ਚਾਰ ਹੋਣੇ ਚਾਹੀਦੇ ਆ, ਫਿਰ ਸੌਖਾ ਸੌਖੀ ਨੀਂਦ ਆਉਂਦੀ ਹੈ। ਹੁਣ ਮੈਨੂੰ ਕਿਤੇ ਨਹੀਂ ਜਾਣ ਦਿੰਦੇ ਮੇਰੇ ਬੇਬੇ ਬਾਪੂ ਬਾਪੂ ਇਕੱਲੇ ਨੂੰ, ਤਾਂ ਹੀ ਨਹੀਂ ਜਾਣ ਦਿੰਦੇ, ਕਿਉਂਕਿ ਐਂ ਲੱਗਦਾ ਵੀ ਇਕੱਲਾ ਸਾਡਾ ਬੱਚਾ ਕੁਛ ਹੋ ਨਾ ਜਾਵੇ, ਇੱਦਾਂ ਨਾ ਹੋ ਜਾਵੇ। ਪਹਿਲਾਂ ਵੀ ਸਾਥੋਂ ਰੱਬ ਨੇ ਇੱਕ ਖੋਹ ਲਿਆ, ਵੀ ਦੁਬਾਰੇ ਨਾ ਹੁਣ ਇਹੋ ਜਿਹਾ ਕੁਛ ਹੋ ਜਾਵੇ। ਤਾਂ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਹੈ ਵੀ ਯਾਰ ਖਿਆਲ ਰੱਖਿਆ ਕਰੋ ਆਪਦੇ ਬੇਬੇ ਬਾਪੂ ਦਾ, ਅਤੇ ਬੇਬੇ ਬਾਪੂ ਨੂੰ ਕੋਈ ਤਕਲੀਫ ਨਾ ਆਉਣ ਦਿਆ ਕਰੋ। ਆਹ ਬੈਠੇ ਮੇਰੇ ਬੇਬੇ ਬਾਪੂ, ਤੁਹਾਨੂੰ ਬੇਬੇ ਕਦੇ ਤਕਲੀਫ ਆਉਣ ਦਿੱਤੀ ਕੋਈ? ਮੈਂ
ਸਾਨੂੰ ਕੋਈ ਤਕਲੀਫ ਨਹੀਂ ਬਈ।
ਨਾ।
ਕੋਈ ਤਕਲੀਫ ਨਹੀਂ ਆਉਣ ਦਿੱਤੀ ਮੈਂ ਮੇਰੇ ਬੇਬੇ ਬਾਪੂ ਨੂੰ ਕਦੇ, ਤਾਂ ਹੀ ਇਹਨਾਂ ਨਾਲ ਹਮੇਸ਼ਾ ਵੀਡੀਓ ਪਾਉਂਦਾ ਰਹਿੰਦਾ। ਇਹਨਾਂ ਨੂੰ ਹੱਸਦੇ ਖੇਡਦੇ ਰੱਖਿਆ ਕਰੋ, ਪਰਮਾਤਮਾ ਤਰੱਕੀ ਆਪੇ ਕਰਾਊ। ਜਿਹੜੇ ਕਹਿੰਦੇ ਨੇ ਤਰੱਕੀ ਕਿਵੇਂ ਹੋਊਗੀ, ਆਪੇ ਤਰੱਕੀ ਕਰਾਊਗੀ। ਅਤੇ ਇੱਦਾਂ ਸਾਰਿਆਂ ਨੇ ਆਪਣੇ ਬੇਬੇ ਬਾਪੂ ਦਾ ਖਿਆਲ ਜ਼ਰੂਰ ਰੱਖਣਾ। ਅਤੇ ਚਲੋ ਤੁਹਾਡਾ ਕੋਈ ਭੈਣ ਭਾਈ, ਉਹਦਾ ਵੀ ਜ਼ਰੂਰ ਖਿਆਲ ਰੱਖਿਆ ਕਰੋ, ਵੀ ਭੈਣ ਭਾਈ ਕਦੇ ਵਾਰ-ਵਾਰ ਨਹੀਂ ਮਿਲਦੇ, ਇੱਕੋ ਹੀ ਜ਼ਿੰਦਗੀ ਮਿਲੀ ਆ, ਮੁੜ ਕੇ ਨਹੀਂ ਮਿਲਣੀ ਹੈਗੀ। ਇੱਕੋ ਹੀ ਮਿਲੀ ਆ ਅਤੇ ਬਸ ਇਸੇ ਨਾਲ ਵਧੀਆ ਕਰਕੇ ਜਾਣਾ ਆਪਾਂ ਸਾਰਾ ਕੁਛ। ਅਤੇ ਕੋਈ ਗੱਲ ਨਹੀਂ, ਜੋ ਹੁੰਦਾ ਕਿਸਮਤ 'ਚ, ਕਹਿੰਦੇ ਰੱਬ ਜੋ ਕਰਦਾ ਕਿਸਮਤ 'ਚ ਹੋਣਾ ਹੋਣਾ ਤਾਂ ਉਹੀ ਹੈ। ਅਤੇ ਬਾਕੀ ਸਾਰੇ ਆਪਦੇ ਜਿੰਨੇ ਪਰਿਵਾਰ ਆਪਣੇ ਮੈਂਬਰ ਹੁੰਦੇ, ਸਾਰਿਆਂ ਦਾ ਖਿਆਲ ਲਾਜ਼ਮੀ ਰੱਖਿਆ ਕਰੋ। ਅਤੇ ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ।